chandigarh ਸਾਡਾ ਜੀ, ਇਹ ਕਿਉਂ ਜਵਾਬ ਦਿੱਤਾ ਗਿਆ ਆ? ਕਿਉਂਕਿ ਤੁਸੀਂ ਰੋਜ਼ ਖਬਰਾਂ ਦੀਆਂ ਚਾਹੇ ਦੇਖ ਲਓ ਤੇ ਚਾਹੇ ਅਖਬਾਰਾਂ ਦੇਖ ਲਓ, ਸਾਨੂੰ ਇਹ ਸੁਣਨ ਨੂੰ ਮਿਲਦਾ ਵੀ chandigarh ਕਿਹਦਾ ਆ। ਇੱਕ ਠੋਕ ਕੇ ਕਹਿੰਦੇ ਆ chandigarh ਸਾਡਾ ਆ। ਹੁਣ ਇਹ ਇਕੱਲਾ ਅਸੀਂ ਨਹੀਂ ਕਹਿੰਦੇ, ਇਹ haryana ਵਾਲੇ ਵੀ ਕਹਿੰਦੇ ਆ ਤੇ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ, ਸੈਂਟਰ ਵੀ ਇਹੀ ਗੱਲ ਕਹਿ ਰਿਹਾ ਆ। ਹੁਣ ਤੱਕ ਸਾਨੂੰ ਇਦਾਂ ਲੱਗਦਾ ਸੀਗਾ ਵੀ ਸਿਰਫ ਲੜਾਈ ਪੰਜਾਬ ਤੇ haryana ਦੇ ਵਿਚਕਾਰ ਆ chandigarh ਨੂੰ ਲੈ ਕੇ, ਪਰ ਤੁਹਾਨੂੰ ਅੱਜ ਮੈਂ ਅਸਲੀਅਤ ਦੱਸੂੰਗਾ, ਇਹ ਲੜਾਈ ਸ਼ਾਇਦ ਦੋ ਧਿਰਾਂ ਦੀ ਨਹੀਂ, ਤਿੰਨ ਧਿਰਾਂ ਦੀ ਆ। ਤੇ ਇਹਨਾਂ ਵਿੱਚੋਂ ਇੱਕ ਧਿਰ ਇਦਾਂ ਦੀ ਆ ਜਿਹੜੀ ਆਲਰੇਡੀ chandigarh ਦੀ ਮਾਲਕ ਬਣ ਚੁੱਕੀ ਹੈ ਤੇ ਦੋ ਧਿਰਾਂ ਮੰਗ ਕਰ ਰਹੀਆਂ ਨੇ ਕਿ ਸਾਨੂੰ chandigarh ਦੇ ਦਿਓ ਜੀ। ਪੂਰਾ ਮਸਲਾ ਕੀ ਹੈ? ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਵੀ ਇੰਪੋਰਟੈਂਟ ਇੰਪੋਰਟੈਂਟ ਅਪਡੇਟਸ ਹੋਈਆਂ ਨੇ, ਇੰਪਰੂਵਮੈਂਟਸ ਹੋਈਆਂ ਨੇ, ਸਟੈਪ ਹੋਏ ਨੇ chandigarh ਨੂੰ ਲੈ ਕੇ, ਸਰਕਾਰ ਨੇ ਜੋ ਵੱਡੇ ਵੱਡੇ ਬਿਆਨ ਦਿੱਤੇ ਨੇ ਜਾਂ ਸਟਾਰਟਿੰਗ ਤੋਂ ਲੈ ਕੇ ਸਰਕਾਰ ਨੇ ਜੋ ਜੋ ਵੀ ਕਦਮ ਚੁੱਕੇ ਨੇ chandigarh ਨੂੰ ਕਿਸੇ ਇੱਕ ਸਟੇਟ ਨੂੰ ਦੇਣ ਦੇ ਲਈ ਜਾਂ ਆਪਦੇ ਕੋਲ ਰੱਖਣ ਦੇ ਲਈ, ਉਹ ਸਾਰੀਆਂ ਮੂਵਮੈਂਟਸ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਦੇਖਾਂਗੇ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਬਹੁਤ ਹੀ ਇੰਪੋਰਟੈਂਟ ਵੀਡੀਓ ਆ, ਖਾਸ ਕਰ ਤੁਹਾਡੇ ਲਈ ਤੁਸੀਂ ਪੰਜਾਬੀ ਹੋ ਤਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਕਰਦੇ ਹਾਂ ਫਿਰ ਸ਼ੁਰੂਆਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਇਸ ਬਹੁਤ ਹੀ ਇੰਪੋਰਟੈਂਟ ਵੀਡੀਓ ਦੇ ਵਿੱਚ। ਇਹ ਵੀਡੀਓ ਕਿਉਂ ਬਣਾਉਣੀ ਪਈ? ਤੁਸੀਂ ਥੋੜ੍ਹਾ ਜਿਹਾ ਵੀ ਅਪਡੇਟ ਤੁਸੀਂ ਸੁਣਿਆ ਹੋਊਗਾ, chandigarh ਦੇ ਵਿੱਚੋਂ 10 ਏਕੜ ਜ਼ਮੀਨ ਜਿਹੜੀ ਉਹ haryana ਨੂੰ ਦੇ ਦਿੱਤੀ ਗਈ ਵੀ ਤੁਸੀਂ ਭਾਈ ਆਪਦੀ ਅਸੈਂਬਲੀ ਬਣਾ ਲਓ। ਪਹਿਲਾਂ ਆਹ ਸੀਗੀ ਜਿੱਥੇ ਵਿਧਾਨ ਸਭਾ 'ਚ ਆਪਣੇ MLA ਬਹਿੰਦੇ ਆ, ਹੁਣ ਇੱਥੇ ਇਕੱਠੇ ਬਹਿੰਦੇ ਸੀਗੇ ਪਹਿਲਾਂ ਪੰਜਾਬ ਤੇ haryana ਵਾਲੇ। ਸੈਂਟਰ ਗੌਰਮੈਂਟ ਨੇ ਜ਼ਮੀਨ haryana ਨੂੰ ਅਲੱਗ ਦੇ ਦਿੱਤੀ, ਇੱਥੋਂ ਥੋੜ੍ਹੀ ਜਿਹੀ ਦੂਰ ਕਰਕੇ ਵੀ ਤੁਸੀਂ ਆਪਣੀ ਵੱਖਰੀ ਬਣਾ ਲਓ। ਕਿਉਂ ਜੀ? haryana ਨੇ ਮੰਗੀ ਸੀਗੀ ਜ਼ਮੀਨ। ਹੁਣ ਮੇਰੇ ਮਨ 'ਚ ਸਵਾਲ ਆਉਂਦਾ ਵੀ haryana ਨੇ ਜ਼ਮੀਨ ਮੰਗ ਲਈ, ਉਹ ਤਾਂ chandigarh ਵੀ ਮੰਗਦੇ ਆ, ਭਾਈ ਸੈਂਟਰ ਨੇ ਕਿਵੇਂ ਦੇ ਦਿੱਤੀ ਜ਼ਮੀਨ? ਜਦ ਕਹਿੰਦੇ ਵੀ ਰਾਜਧਾਨੀ ਸਾਡੀ ਆ chandigarh, ਪੰਜਾਬ ਕਹਿੰਦਾ ਸਾਡੀ ਆ, haryana ਕਹਿੰਦਾ ਸਾਡੀ ਆ, ਫਿਰ ਸੈਂਟਰ ਨੇ ਕਿਵੇਂ ਦੇ ਦਿੱਤੀ ਜ਼ਮੀਨ? ਸੈਂਟਰ ਕੋਲੇ ਮਾਲਿਕਾਨਾ ਹੱਕ ਕਦੋਂ ਤੋਂ ਆ ਗਿਆ ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਲੱਗਾ? ਕਰਦੇ ਆ ਫਿਰ ਆਪਾਂ ਸਟਾਰਟ। ਸੋ ਨਿਊਜ਼ ਇਹੀ ਆ, ਖਬਰ ਇਹ ਹੈ ਕਿ ਹੋਮ ਮਿਨਿਸਟਰ ਨੇ ਕਹਿਤਾ ਵੀ ਹੁਣ ਅਸੀਂ ਅਨਾਉਂਸ ਕਰ ਦਿੱਤਾ ਵੀ ਆਪਾਂ haryana ਨੂੰ ਬਾਈ 10 ਏਕੜ ਜ਼ਮੀਨ ਦੇਣੀ ਹੈ ਤੇ haryana ਉੱਥੇ ਆਪਣਾ ਜਿਹੜਾ ਉਹ ਬਣਾ ਲੂਗਾ ਵਿਧਾਨ ਸਭਾ। ਇਸ ਗੱਲ ਦਾ ਮੁੱਦਾ ਬਣਿਆ, ਚਾਹੇ ਉਹ ਪੰਜਾਬ ਦੀਆਂ ਜਿਹੜੀਆਂ ਮਰਜ਼ੀ ਪੋਲੀਟੀਕਲ ਪਾਰਟੀਆਂ ਨੇ, ਸਾਨੂੰ ਸਾਰੀਆਂ ਇਕਜੁੱਟ ਦੇਖਣ ਨੂੰ ਮਿਲੀਆਂ ਵੀ ਭਾਈ ਪੰਜਾਬ ਦੀ chandigarh ਰਾਜਧਾਨੀ ਤੇ haryana ਨੂੰ ਜ਼ਮੀਨ ਨਹੀਂ ਦਿੱਤੀ ਜਾ ਸਕਦੀ। ਪਰ ਉਹ ਸਾਰੀਆਂ ਗੱਲਾਂ ਵਿੱਚ ਹੀ, ਅਸਲ ਦੇ ਵਿੱਚ ਨਹੀਂ ਹੈਗਾ। ਅਸਲ ਕੀ ਆ ਤੁਹਾਨੂੰ ਹੁਣ ਪਤਾ ਲੱਗੂਗਾ। ਇਸ ਸਾਰੀ ਸਟੋਰੀ ਨੂੰ ਸਮਝਣ ਦੇ ਲਈ ਸਾਨੂੰ ਆਜ਼ਾਦੀ ਦੇ ਸਮੇਂ ਤੇ ਜਾਣਾ ਪੈਣਾ। ਸੰਨ 1947 ਦੀ ਗੱਲ ਆ, ਜਦੋਂ ਪੰਜਾਬ ਦੀ ਵੰਡ ਹੋਈ। ਵੰਡ ਇੰਡੀਆ ਦੀ ਹੋਈ ਸੀਗੀ, ਲੇਕਿਨ ਪੰਜਾਬ ਵੱਡੇ ਲੈਵਲ ਤੇ ਵੰਡਿਆ ਗਿਆ ਸੀਗਾ। ਪੰਜਾਬ ਦੀ ਰਾਜਧਾਨੀ ਲਾਹੌਰ ਰਹਿ ਗਈ ਜੀ ਪਾਕਿਸਤਾਨ ਦੇ ਵਿੱਚ, ਤੇ ਪੰਜਾਬ ਨਾਲ ਵਾਅਦਾ ਕੀਤਾ ਗਿਆ ਕਿ ਤੁਹਾਨੂੰ ਇੱਕ ਬਹੁਤ ਹੀ ਵਧੀਆ ਸ਼ਹਿਰ ਬਣਾ ਕੇ ਦੇਵਾਂਗੇ, ਤੁਹਾਡੀ ਰਾਜਧਾਨੀ। ਇੱਕ ਇਦਾਂ ਦਾ ਸ਼ਹਿਰ ਸ਼ਾਇਦ ਜਿਹੜਾ ਦੁਨੀਆ ਵਿੱਚ ਨਹੀਂ ਬਣਿਆ ਹੋਊਗਾ। ਅੱਜ ਵੀ ਕਹਿੰਦੇ ਆ chandigarh ਨਾਲ ਦਾ ਸ਼ਹਿਰ ਸਾਰੇ ਭਾਰਤ ਵਿੱਚ ਨਹੀਂ ਹੈਗਾ, ਇੱਕ ਇਦਾਂ ਦਾ ਤਕੜਾ ਸ਼ਹਿਰ ਬਣਾ ਕੇ ਕਹਿੰਦੇ ਤੁਹਾਨੂੰ ਦੇਵਾਂਗੇ।
ਇਹਦਾ ਕੰਮ ਸ਼ੁਰੂ ਹੁੰਦਾ chandigarh ਬਣਾਉਣ ਦਾ ਕੰਮ, ਤੇ ਬਣਾਉਣ ਦੇ ਲਈ ਸਪੈਸ਼ਲ ਅਮਰੀਕਾ ਤੋਂ ਬੰਦੇ ਸੱਦੇ ਜਾਂਦੇ ਆ ਜੀ। ਬੰਦੇ ਆਉਂਦੇ ਆ, ਕੰਮ ਸ਼ੁਰੂ ਕਰਦੇ। ਜਿੰਨਾ ਸਮਾਂ ਇਹ ਕੰਮ ਚੱਲਦਾ, ਓਨਾ ਸਮਾਂ ਪੰਜਾਬ ਨੂੰ ਕਹਿੰਦੇ ਆ ਵੀ ਤੁਹਾਨੂੰ ਤੁਹਾਡੀ ਰਾਜਧਾਨੀ ਉੱਧਰ ਰਹਿ ਗਈ ਆ, ਓਨੇ ਸਮੇਂ ਦੇ ਲਈ ਤੁਹਾਨੂੰ ਸ਼ਿਮਲਾ ਰਾਜਧਾਨੀ ਦੇ ਦਿੱਤੀ ਜਾਊਗੀ। ਸੋ ਸੰਨ 47 ਤੋਂ ਲੈ ਕੇ 53 ਤੱਕ ਪੰਜਾਬ ਨੂੰ ਸ਼ਿਮਲਾ ਰਾਜਧਾਨੀ ਦਿੱਤੀ ਗਈ, ਟੈਂਪਰੇਰੀ ਸਮੇਂ ਦੇ ਲਈ, ਕੁਝ ਸਮੇਂ ਦੇ ਲਈ ਵੀ ਥੋੜ੍ਹੇ ਬਹੁਤ ਕੰਮ ਕਾਰ ਕਰ ਲਓ, ਮੁੜ ਕੇ ਤੁਹਾਡੇ ਵਾਲੀ ਰਾਜਧਾਨੀ ਬਣ ਜੂਗੀ। ਉੱਧਰ ਦਿਖਾਇਆ ਜਾ ਰਿਹਾ ਸੀਗਾ ਵੀ ਉਹ ਦੇਖੋ ਤੁਹਾਡੀ ਰਾਜਧਾਨੀ ਬਣਦੀ ਆ। ਸੋ ਬਣਾ ਕੌਣ ਰਿਹਾ ਸੀਗਾ? ਮੈਂ ਪਹਿਲਾਂ ਵੀ ਦੱਸਿਆ, ਅਮਰੀਕਾ ਤੋਂ ਬੰਦਾ ਆਇਆ ਐਲਬਰਟ ਮੇਅਰ ਦੀ ਟੀਮ ਆਈ। ਇਹਨੇ ਸੰਨ 1949 ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇੱਕ ਸਾਲ ਕੰਮ ਕੀਤਾ, 1950 ਦਾ ਸਾਲ ਆਇਆ, ਇਹਨੇ ਕੰਮ ਕਰਨਾ ਬੰਦ ਕਰ ਦਿੱਤਾ। ਇਹਦੇ ਨਾਲ ਦਾ ਸਾਥੀ ਸੀਗਾ ਮੈਥਿਊ ਕਰਕੇ, ਉਹਦਾ ਪਲੇਨ ਕ੍ਰੈਸ਼ ਦੇ ਵਿੱਚ ਮੌਤ ਹੋ ਗਈ ਉਹਦੀ। ਇਹਦਾ ਮਨ ਨਹੀਂ ਲੱਗਿਆ ਕੰਮ ਕਰਨ ਦੇ ਵਿੱਚ, ਇਹਨੇ ਕੰਮ ਛੱਡ ਦਿੱਤਾ। ਉਸੇ ਸਾਲ ਭਾਰਤ ਸਰਕਾਰ ਨੇ ਫਰਾਂਸ ਦੇ ਬਹੁਤ ਹੀ ਫੇਮਸ ਆਰਕੀਟੈਕਟ ਲੀ ਕੋਰਬਿਊਜ਼ਰ ਨਾਲ ਕੰਟਰੈਕਟ ਸਾਈਨ ਕੀਤਾ ਵੀ ਬਾਈ ਹੁਣ ਤੂੰ ਸਾਡੇ ਸ਼ਹਿਰ ਨੂੰ ਬਣਾ, ਡਿਜ਼ਾਈਨ ਕਰ। ਲੀ ਕੋਰਬਿਊਜ਼ਰ ਆਉਂਦਾ ਆ ਫਰਾਂਸ ਤੋਂ ਤੇ ਸ਼ਹਿਰ ਨੂੰ ਬਣਾਉਣ ਲੱਗ ਪੈਂਦਾ ਆ। ਉਧਰ ਸ਼ਹਿਰ ਦਾ ਕੰਮ ਚੱਲ ਰਿਹਾ ਤੇ ਉਸ ਬੰਦੇ ਨੇ ਇੰਨਾ ਖੂਬਸੂਰਤ ਸ਼ਹਿਰ ਬਣਾਤਾ ਜਿਹਦਾ ਅੱਜ ਵੀ ਪੂਰੇ ਭਾਰਤ ਦੇ ਵਿੱਚ ਤੋੜ ਨਹੀਂ ਹੈਗਾ। ਇੰਨਾ ਖੂਬਸੂਰਤ ਸ਼ਹਿਰ, ਸੋਹਣਾ ਤਾਂ ਹੀ ਲੜ ਰਹੇ ਸਾਰੇ। ਪਰ ਜੇ ਇਹਨਾਂ ਦਾ ਹੈਗਾ ਬਾਈ, ਸਾਨੂੰ ਤਾਂ ਪੁੱਛ ਲਓ ਨਾ ਸਾਤੋਂ ਕਿਉਂ ਖੋਇਆ ਜਾ ਰਿਹਾ? ਕਿਉਂਕਿ ਸਾਨੂੰ ਜਦੋਂ ਬਣਾਇਆ ਗਿਆ ਸੀਗਾ, ਇਹੀ ਕਹਿ ਕੇ ਬਣਾਇਆ ਗਿਆ ਸੀਗਾ, ਪੰਜਾਬ ਦੇ ਪਿੰਡ ਲੈ ਗਏ ਸੀਗੇ, ਪੰਜਾਬ ਦੇ ਪਿੰਡਾਂ ਦੀ ਜ਼ਮੀਨ ਲਈ ਗਈ ਸੀਗੀ, ਤਾਂ ਇਹ ਸ਼ਹਿਰ ਬਣਿਆ ਸੀਗਾ। ਸੋ ਜਦੋਂ ਸ਼ਹਿਰ ਬਣ ਰਿਹਾ ਸੀਗਾ, ਬਣਦਾ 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 ਜਿਹੜੀਆਂ ਮੇਨ ਚੀਜ਼ਾਂ ਸੀਗੀਆਂ ਉਹ ਬਣ ਗਈਆਂ ਤੇ ਉਸ ਸਮੇਂ ਇੱਕ ਕਾਨੂੰਨ ਪਾਸ ਕੀਤਾ ਗਿਆ। ਉਸ ਕਾਨੂੰਨ ਦੇ ਵਿੱਚ ਲਿਖਿਆ ਗਿਆ ਵੀ ਜਿਹੜਾ ਅੱਜ ਤੋਂ ਬਾਅਦ chandigarh ਆ ਉਹ ਪੰਜਾਬ ਦੀ ਰਾਜਧਾਨੀ ਆ, ਤੇ ਇਹ ਕਾਨੂੰਨ 1952 ਵਿੱਚ ਬਣ ਕੇ ਤਿਆਰ ਹੋ ਗਿਆ ਸੀਗਾ। ਕਾਨੂੰਨੀ ਰੂਪ ਦੇ ਵਿੱਚ ਪੰਜਾਬ ਨੂੰ ਉਹਦੀ ਰਾਜਧਾਨੀ ਮਿਲ ਚੁੱਕੀ ਹੈ। ਅਗਲੇ ਹੀ ਸਾਲ ਜਦੋਂ ਜਿਹੜੀਆਂ ਇੰਪੋਰਟੈਂਟ ਬਿਲਡਿੰਗ ਸੀਗੀਆਂ ਉਹ ਬਣ ਗਈਆਂ ਤੇ ਪੰਜਾਬ ਨੇ ਆਪਣਾ ਜਿੰਨਾ ਵੀ ਸਰਕਾਰੀ ਤੰਤਰ ਸੀਗਾ ਉਹ ਸ਼ਿਮਲੇ ਤੋਂ ਚੱਕ ਕੇ chandigarh ਲਿਆਂਦਾ ਤੇ 1953 ਦੇ ਵਿੱਚ ਅਸੀਂ ਆਪਣੀ ਆਫੀਸ਼ੀਅਲੀ ਰਾਜਧਾਨੀ ਬਦਲ ਕੇ ਆਪਣਾ ਸਮਾਨ ਇੱਥੇ ਲਿਆਂਦਾ। ਵਧੀਆ ਚੱਲਣ ਲੱਗ ਪਿਆ। ਪੰਜਾਬ ਨੂੰ ਇੱਕ ਪਾਸੇ ਤੋਂ ਸਕੂਨ ਮਿਲਿਆ ਵੀ ਠੀਕ ਆ, ਸਾਡੇ ਕੋਲ ਆਪਦੀ ਰਾਜਧਾਨੀ ਹੋ ਗਈ ਆ, ਉਹ ਵੀ ਇਦਾਂ ਦੀ ਰਾਜਧਾਨੀ ਜਿਹਨੂੰ ਪੂਰੇ ਭਾਰਤ ਵਿੱਚੋਂ ਲੋਕ ਦੇਖਣ ਲਈ ਤਰਸਦੇ ਸੀਗੇ ਵੀ ਯਾਰ ਐਡਾ ਸੋਹਣਾ ਸ਼ਹਿਰ ਪੰਜਾਬ ਨੂੰ ਮਿਲ ਗਿਆ, ਕਿਉਂਕਿ ਅਸੀਂ ਲਾਹੌਰ ਛੱਡ ਗਏ ਸੀਗੇ। ਲਾਹੌਰ ਉਹਨਾਂ ਦਿਨਾਂ ਵਿੱਚ ਟੌਪ ਦੇ ਸ਼ਹਿਰਾਂ ਵਿੱਚੋਂ ਇੱਕ ਸੀਗਾ। ਸੋ 1953 ਤੋਂ ਲੈ ਕੇ 1966 ਤੱਕ ਕੋਈ ਵੀ ਸਮੱਸਿਆ ਨਹੀਂ ਸੀਗੀ, ਸਭ ਕੁਝ ਵਧੀਆ ਚੱਲ ਰਿਹਾ ਸੀਗਾ। 1966 ਦੇ ਵਿੱਚ ਮਸਲਾ ਉਦੋਂ ਖੜਾ ਹੋ ਗਿਆ ਜਦੋਂ haryana ਇੱਕ ਵੱਖਰੀ ਸਟੇਟ ਬਣਾਇਆ ਗਿਆ ਤੇ ਕੁਝ ਏਰੀਆ ਪੰਜਾਬ ਦਾ ਹਿਮਾਚਲ ਨੂੰ ਦੇ ਦਿੱਤਾ ਗਿਆ। ਹੁਣ ਮਸਲਾ ਇੱਥੇ ਆ ਗਿਆ ਜਦੋਂ ਫਿਰ 1966 ਦੇ ਵਿੱਚ haryana ਵੱਖਰਾ ਇੱਕ ਸਟੇਟ ਬਣਦੀ ਆ, ਇੱਕ ਵੱਖਰਾ ਰਾਜ ਬਣਦਾ ਆ, ਤੇ ਏਰੀਆ ਤਾਂ ਪੰਜਾਬ ਦਾ ਇਕੱਠਾ ਸੀਗਾ। ਹੁਣ ਸੈਂਟਰ ਗੌਰਮੈਂਟ ਨੇ ਆਪਣੀ ਐਂਟਰੀ ਮਾਰੀ। ਸੈਂਟਰ ਗੌਰਮੈਂਟ ਨੇ ਕੀ ਕੀਤਾ? ਸੈਂਟਰ ਗੌਰਮੈਂਟ ਨੇ ਕਿਹਾ ਐਂ ਕਰਦੇ ਆ, ਆਪਾਂ ਇਸ ਸ਼ਹਿਰ ਨੂੰ ਵੰਡ ਦਿੰਦੇ ਆ, ਦੋਨਾਂ ਸਟੇਟਾਂ ਦੀ ਰਾਜਧਾਨੀ ਬਣਾ ਦਿੰਦੇ ਆ। 40% ਹਿੱਸਾ ਇਸ ਸ਼ਹਿਰ ਦਾ ਹਰਿਆਣੇ ਦੇ ਕੋਲੇ ਹੋਊਗਾ ਤੇ 60% ਪੰਜਾਬ ਦੇ ਕੋਲੇ ਹੋਊਗਾ। ਪੰਜਾਬ ਵਾਲੇ ਕਹਿੰਦੇ ਯਾਰ ਸਾਡਾ ਤਾਂ 100 ਨਹੀਂ ਸੀਗਾ। ਨਹੀਂ ਕਹਿੰਦੇ ਕਿਉਂ? ਕਿਉਂਕਿ ਹੁਣ ਇਹ ਸ਼ਹਿਰ ਜਿਹੜਾ ਉਹ ਸੈਂਟਰ ਗਵਰਨਮੈਂਟ ਦਾ ਹੋ ਚੁੱਕਾ। ਤੁਸੀਂ ਕਹੋਗੇ ਸਰ ਜੀ ਉਹ ਕਿੱਦਾਂ ਹੋ ਗਿਆ ਜੀ, ਇਹ ਤਾਂ ਪੰਜਾਬ ਦੀ ਰਾਜਧਾਨੀ ਸੀਗਾ। ਬਾਈ ਇਹਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਗਿਆ ਸੀਗਾ। ਯੂਟੀ ਮਤਲਬ ਸੈਂਟਰ ਦੀ। ਹਾਂ, ਬਾਅਦ ਦੇ ਵਿੱਚ ਉਹ ਟਰਾਂਸਫਰ ਕਰ ਦੇਣ ਪੰਜਾਬ ਨੂੰ, ਆਪਾਂ ਕਹਿ ਨਹੀਂ ਸਕਦੇ, ਪਰ 1966 ਦੇ ਵਿੱਚ ਜਦੋਂ ਇਹਨੂੰ ਯੂਟੀ ਬਣਾਇਆ ਗਿਆ, ਯੂਟੀ ਦਾ ਮਤਲਬ ਹੁੰਦਾ ਕੇਂਦਰ ਦੀ ਜ਼ਮੀਨ ਤੁਹਾਨੂੰ ਵਰਤਣ ਲਈ ਦਿੱਤੀ ਗਈ ਸੀਗੀ। chandigarh ਸ਼ਹਿਰ ਤੁਹਾਨੂੰ ਵਰਤਣ ਲਈ ਦਿੱਤਾ ਗਿਆ ਸੀਗਾ। ਦਰਅਸਲ ਉਹ ਸ਼ਹਿਰ 1966 ਦੇ ਵਿੱਚ ਹੀ ਕੇਂਦਰ ਦਾ ਹੋ ਚੁੱਕਾ ਸੀਗਾ। ਸਰ ਇਹ ਤਾਂ ਪਹਿਲੀ ਵਾਰ ਪਤਾ ਲੱਗਾ। ਹਾਂਜੀ, ਸੱਚਾਈ ਹੈ ਜੀ। 40% ਹਰਿਆਣੇ ਨੂੰ ਵਰਤਣ ਨੂੰ ਦਿੱਤਾ, 60% ਸਾਨੂੰ ਵਰਤਣ ਨੂੰ ਦਿੱਤਾ ਸੀਗਾ। ਇਹ ਸੈਂਟਰ ਦਾ 1966 'ਚ ਹੀ ਹੋ ਗਿਆ। ਫਿਰ ਜਦੋਂ 4 ਸਾਲ ਟੱਪੇ, ਸਾਡੇ ਵਾਲੇ ਕਹਿੰਦੇ ਯਾਰ ਵੀ ਸਾਨੂੰ ਸਾਡਾ ਸ਼ਹਿਰ ਤਾਂ ਦੇ ਦਿਓ, haryana ਤਾਂ ਅੱਡ ਹੋ ਗਿਆ, ਅਸੀਂ ਸ਼ਹਿਰ, ਅਸੀਂ ਆਪਦਾ ਰਾਜਧਾਨੀ ਛੱਡ ਗਏ, ਸਾਨੂੰ ਸਾਡੀ ਰਾਜਧਾਨੀ ਦੇ ਦਿਓ। 1970 ਦੇ ਵਿੱਚ ਸਰਕਾਰ ਦੁਆਰਾ ਇੱਕ ਸਟੇਟਮੈਂਟ ਦਿੱਤੀ ਗਈ ਆ ਵੀ ਹਾਂਜੀ ਬਹੁਤ ਜਲਦੀ ਤੁਹਾਨੂੰ ਹੁਣ ਜਿਹੜਾ ਤੁਹਾਡਾ ਸ਼ਹਿਰ ਮਿਲ ਜੂਗਾ, ਕਿਉਂਕਿ ਅਸੀਂ ਹਰਿਆਣੇ ਨੂੰ ਕਹਿ ਦਿੱਤਾ ਵੀ ਤੁਸੀਂ ਆਪਣਾ ਇੱਕ ਵੱਖਰੀ ਰਾਜਧਾਨੀ ਬਣਾ ਲਓ। ਉਦੋਂ ਦੇ ਨਿਊਜ਼ਪੇਪਰਾਂ 'ਚ ਸੀਗਾ Chandigarh goes to the Punjab, Chandigarh ਹੁਣ ਪੰਜਾਬ ਨੂੰ ਮਿਲਣ ਜਾ ਰਿਹਾ। ਖੁਸ਼ੀ ਦੀ ਲਹਿਰ ਆ ਗਈ ਸਾਡੇ ਲੋਕਾਂ ਦੇ ਵਿੱਚ, ਪ੍ਰਧਾਨ ਮੰਤਰੀ ਨੇ ਆਪ ਅਨਾਉਂਸ ਕੀਤਾ। ਸੋ ਖੁਸ਼ੀ ਸੀਗੀ ਸਾਡੇ ਲਈ, ਠੀਕ ਆ ਜੀ ਹੋ ਜਾਊਗਾ। ਤੇ 1970 ਦੇ ਵਿੱਚ ਹਰਿਆਣੇ ਨੂੰ ਵੀ ਕਹਿ ਦਿੱਤਾ ਵੀ ਬਾਈ ਤੁਹਾਡੇ ਕੋਲ 5 ਸਾਲ ਹੈਗੇ, ਆਪਦੀ ਵੱਖਰੀ ਰਾਜਧਾਨੀ ਬਣਾ ਲਓ। ਈਵਨ 10 ਕਰੋੜ ਰੁਪਈਆ ਉਹਨਾਂ ਟਾਈਮਾਂ ਵਿੱਚ ਹਰਿਆਣਾ ਸਰਕਾਰ ਨੂੰ ਦਿੱਤਾ ਗਿਆ ਵੀ ਤੁਸੀਂ ਆਪਣੀ ਵੱਖਰੀ ਰਾਜਧਾਨੀ ਬਣਾਓ। ਨਾਲ ਇਹ ਵੀ ਕਹਿ ਦਿੱਤਾ ਵੀ ਚਲੋ ਕੋਈ ਨਹੀਂ, ਤੁਸੀਂ ਜਿੰਨਾ ਸਮਾਂ ਤੁਹਾਡੀ ਵੱਖਰੀ ਰਾਜਧਾਨੀ ਨਹੀਂ ਬਣਦੀ, ਸਰਕਾਰੀ ਇਮਾਰਤਾਂ ਦੀ ਵਰਤੋਂ ਕਰ ਲਓ ਸਰਕਾਰ ਚਲਾਉਣ ਦੇ ਲਈ। ਹੁਣ ਮੈਂ ਕੀ ਕਿਹਾ, ਸਰਕਾਰੀ ਇਮਾਰਤਾਂ ਦੀ ਵਰਤੋਂ ਕਰ ਲਓ ਸਰਕਾਰ ਚਲਾਉਣ ਦੇ ਲਈ, ਕਿਉਂਕਿ ਮਾਲਕ ਕੌਣ ਆ ਜੀ? ਸੈਂਟਰ ਆ ਮਾਲਕ ਤਾਂ। ਸਾਨੂੰ ਤਾਂ ਵਹਿਮ 'ਚ ਰੱਖਿਆ ਗਿਆ ਸੀਗਾ, 1966 'ਚ ਹੀ ਸਾਡੇ ਕੋਲ chandigarh ਖੋਲ੍ਹਿਆ ਸੀਗਾ, ਸਾਨੂੰ ਵਹਿਮ 'ਚ ਰੱਖਿਆ ਵੀ ਤੁਹਾਡਾ ਹੀ ਆ, ਕੋਈ ਚੱਕਰ ਨਹੀਂ। ਹਰਿਆਣੇ ਨੇ ਕੰਮ ਕਰਨਾ ਸ਼ੁਰੂ ਕੀਤਾ, ਲੇਕਿਨ ਹਰਿਆਣੇ ਦੀ ਨੀਅਤ ਚੰਗੀ ਨਹੀਂ ਸੀਗੀ, ਹਰਿਆਣੇ ਨੇ ਕੁਝ ਕੀਤਾ ਹੀ ਨਹੀਂ। 3 ਸਾਲ ਟੱਪੇ, 1973 ਆਉਂਦਾ ਆ, ਅਕਾਲੀ ਦਲ ਨੂੰ ਪਤਾ ਲੱਗ ਗਿਆ ਸੀਗਾ। ਉਸ ਸਮੇਂ ਅਕਾਲੀ ਦਲ ਇੱਕ ਬਹੁਤ ਵੱਡੀ ਪਾਵਰ ਸੀਗੀ ਜਿਹੜੀ ਸਿੱਖਾਂ ਨੂੰ ਰੀਪ੍ਰਜ਼ੈਂਟ ਕਰਦੀ ਸੀਗੀ ਪੂਰੇ ਪੰਜਾਬ ਦੇ ਵਿੱਚ। 1973 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਦਿੱਤਾ ਗਿਆ ਤੇ ਕਿਹਾ ਗਿਆ ਸੈਂਟਰ ਗਵਰਨਮੈਂਟ ਨੂੰ ਵੀ ਤੁਸੀਂ ਬਾਈ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀਗਾ ਆਜ਼ਾਦੀ ਦੇ ਸਮੇਂ, ਸਾਨੂੰ ਵੱਧ ਅਧਿਕਾਰ ਦੇਣ ਦਾ, ਸਾਨੂੰ ਵੱਧ ਅਧਿਕਾਰ ਦਿਓ। 1973 ਦੇ ਅਨੰਦਪੁਰ ਦੇ ਮਤੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਲਿਖੀਆਂ ਸੀਗੀਆਂ ਪੰਜਾਬ ਦੇ ਹੱਕਾਂ ਦੇ ਲਈ। ਉਹਨਾਂ ਵਿੱਚੋਂ ਇੱਕ ਗੱਲ ਸੀਗੀ chandigarh ਨੂੰ ਲੈ ਕੇ। ਯਾਦ ਕਰਾਇਆ ਗਿਆ ਆਪਣਾ ਵਾਅਦਾ ਜਿਹੜਾ 1966 ਚ ਕੀਤਾ ਗਿਆ ਸੀਗਾ ਵੀ chandigarh ਤੁਹਾਨੂੰ ਦਿੱਤਾ ਜਾਊਗਾ। 1970 ਵਾਲੀ ਉਹ ਸਟੇਟਮੈਂਟ ਯਾਦ ਕਰਾਈ ਗਈ ਵੀ ਤੁਸੀਂ ਹੁਣ 3 ਸਾਲ ਪਹਿਲਾਂ ਕਿਹਾ ਸੀਗਾ, ਤੇ ਸਰਕਾਰ ਕਹਿੰਦੀ ਬਈ ਰੁਕ ਜਾਓ, 5 ਸਾਲ ਕਿਹਾ ਸੀਗਾ, ਸਰਕਾਰ ਦੇ ਲਾਰੇ ਵੀ 5 ਸਾਲ ਕਿਹਾ ਸੀਗਾ, 75 ਤੱਕ ਬਣਾ ਲੈਣਗੇ। ਅਕਾਲੀ ਵੀ ਥੋੜ੍ਹੇ ਠੰਡੇ ਹੋ ਗਏ, ਠੀਕ ਆ ਜੀ। ਟਾਈਮ ਟੱਪਦਾ ਗਿਆ, ਟੱਪਦਾ ਗਿਆ, ਸੰਨ 1982 ਆ ਗਿਆ।
1982 ਦੇ ਵਿੱਚ ਫਿਰ ਅਕਾਲੀ ਦਲ ਦਾ ਇੱਕ ਜਿਹੜਾ ਸੀਗਾ ਉਹ ਗਰੁੱਪ ਜਾ ਕੇ ਮਿਲਦਾ ਸਰਕਾਰ ਨੂੰ ਵੀ ਯਾਰ ਇਹ ਤਾਂ ਗੱਲ ਸਹੀ ਨਹੀਂ ਹੈਗੀ। ਫਿਰ ਟਾਈਮ ਟੱਪ ਗਿਆ, ਤੁਸੀਂ ਕਿਹਾ ਸੀਗਾ 1973 ਵਾਲਾ ਅਨੰਦਪੁਰ ਦਾ ਮਤਾ ਕਿੱਥੇ ਆ, ਪੇਸ਼ ਕਿਉਂ ਨਹੀਂ ਕੀਤਾ ਗਿਆ, ਉਹਨੂੰ ਪਾਸ ਕਿਉਂ ਨਹੀਂ ਕੀਤਾ ਗਿਆ, ਉਹਨੂੰ ਅਡਾਪਟ ਕਿਉਂ ਨਹੀਂ ਕੀਤਾ ਗਿਆ? ਤੇ ਸਾਨੂੰ ਪਤਾ ਆ 82 ਤੋਂ ਬਾਅਦ 84 ਵਿੱਚ ਦਰਬਾਰ ਸਾਹਿਬ ਤੇ ਹਮਲੇ ਦਾ ਹੋਣਾ, ਪੰਜਾਬ ਦੇ ਵਿੱਚ ਮਾਹੌਲ ਬਦਲਣਾ, ਸਰਕਾਰਾਂ ਪ੍ਰਤੀ ਲੋਕਾਂ ਦੀ ਜਿਹੜੀ ਇੱਕ ਭਾਵਨਾ ਸੀਗੀ ਉਹਦੇ ਵਿੱਚ ਬਦਲਾਅ ਆਉਣਾ। ਸੋ ਉਹਨਾਂ ਚੀਜ਼ਾਂ ਨੂੰ ਠੀਕ ਕਰਨ ਦੇ ਲਈ ਹੀ 1985 ਦੇ ਵਿੱਚ ਸਾਡੇ ਕੋਲ ਇੱਕ ਨਵਾਂ ਸੰਤ ਲੌਂਗੋਵਾਲ ਜੀ ਨੇ ਜਾ ਕੇ ਅਕੋਰਡ ਸਾਈਨ ਕੀਤਾ, ਜਿਹਨੂੰ ਅਸੀਂ ਕਹਿੰਦੇ ਆ ਰਾਜੀਵ ਲੌਂਗੋਵਾਲ ਅਕੋਰਡ 1985 ਵਿੱਚ। ਹੁਣ ਇਹਦੇ ਵਿੱਚ ਕੀ ਰਜ਼ਾਮੰਦੀ ਕੀਤੀ ਗਈ? ਇਹਦੇ ਵਿੱਚ ਹੋਰ ਵੀ ਬਹੁਤ ਸ਼ਰਤਾਂ ਸੀਗੀਆਂ। ਇੱਕ ਸ਼ਰਤ ਇਹ ਸੀਗੀ ਵੀ ਪੰਜਾਬ ਦੇ 300 ਪਿੰਡ ਹਰਿਆਣੇ ਨੂੰ ਦਿੱਤੇ ਜਾਣਗੇ। ਬਿਲਕੁਲ ਸਹੀ ਸੁਣਿਆ ਤੁਸੀਂ, ਪੰਜਾਬ ਦੇ 300 ਪਿੰਡ ਹਰਿਆਣੇ ਨੂੰ ਦਿੱਤੇ ਜਾਣਗੇ, ਖਾਸ ਕਰ ਫਾਜ਼ਿਲਕਾ ਵਾਲੇ ਏਰੀਏ ਦੇ, ਤੇ chandigarh ਪੰਜਾਬ ਨੂੰ ਮਿਲ ਜੂਗਾ ਜੀ। ਕਹਿੰਦੇ ਇਹ ਸਾਈਨ ਹੋ ਚੁੱਕਾ ਸੀਗਾ, ਇਹਦੀ ਤਾਰੀਖ ਮਿੱਥ ਲਈ ਗਈ ਸੀਗੀ ਵੀ ਇੱਕ ਦਿਨ ਆਊਗਾ ਜਿੱਦਣ ਇਹ ਸਾਰਾ ਕੰਮ ਹੋ ਜਾਊਗਾ। ਉਹ ਤਾਰੀਖ ਸੀਗੀ 26 ਜਨਵਰੀ 1986 ਨੂੰ ਇਹ ਕੰਮ ਕਹਿੰਦੇ ਆਪਾਂ ਕਰ ਦੇਣਾ ਜੀ। ਇੱਕ ਵਾਰ ਫਿਰ ਤੋਂ ਲੱਗਿਆ ਵੀ ਹਾਂ ਹੁਣ chandigarh ਸਾਡਾ ਹੈ, ਸਾਨੂੰ ਮਿਲ ਜਾਣਾ ਆ। ਉਹ ਦਿਨ ਆਉਣ ਤੋਂ ਪਹਿਲਾਂ ਹੀ ਸੰਤ ਲੌਂਗੋਵਾਲ ਜੀ ਦੀ ਹੱਤਿਆ ਕਰ ਦਿੱਤੀ ਗਈ। ਉਹਨਾਂ ਦੀ ਹੱਤਿਆ ਹੋ ਗਈ, ਕੰਮ ਫਿਰ ਉੱਥੇ ਰੁਕ ਗਿਆ। ਜੇ ਤਾਂ ਉਹ ਜਿਉਂਦੇ ਰਹਿੰਦੇ ਸ਼ਾਇਦ ਇਸ ਅਕੋਰਡ ਨੂੰ ਸਾਈਨ ਕੀਤਾ ਜਾਂਦਾ। ਹਜੇ ਤੱਕ ਭਰਮ ਦਾ ਕਹਿ ਲਓ ਘੇਰਾ ਬਣਿਆ ਹੋਇਆ ਵੀ ਇਹਨਾਂ ਦੀ ਹੱਤਿਆ ਕੀਤੀ ਕਿਹਨੇ ਆ। ਉਹ ਕਹਿ ਰਹੇ ਉਹਨੇ ਕੀਤੀ, ਉਹ ਕਹਿ ਰਹੇ ਉਹਨੇ ਕੀਤੀ, ਪਤਾ ਕਿਸੇ ਨੂੰ ਵੀ ਨਹੀਂ ਲੱਗਾ ਹੱਤਿਆ ਕੀਤੀ ਕਿਹਨੇ ਆ। ਉਹਨਾਂ ਦੀ ਹੱਤਿਆ ਹੋ ਜਾਂਦੀ ਆ। ਉਹਨਾਂ ਦੀ ਹੱਤਿਆ ਤੋਂ ਬਾਅਦ ਜਿਹੜਾ ਕੰਮ ਸੀਗਾ chandigarh ਨੂੰ ਮਿਲਣ ਦਾ, ਉਹ ਵੱਡੇ ਲੈਵਲ ਤੇ ਅੱਗੇ ਕੋਈ ਵੀ ਇੰਪਰੂਵਮੈਂਟ ਨਹੀਂ, ਸਿਰਫ ਬਿਆਨਬਾਜ਼ੀਆਂ ਵਿੱਚ ਰਹਿ ਗਈ। ਜਿਵੇਂ ਪਹਿਲਾਂ ਲਿਖਤੀ ਕੰਮ ਹੁੰਦੇ ਸੀ ਨਾ, ਹੁਣ ਕੋਈ ਲਿਖਤੀ ਕੰਮ ਨਹੀਂ ਹੋਇਆ। ਉਹਨੇ ਕਹਿਤਾ chandigarh ਸਾਡਾ, ਉਹਨੇ ਕਹਿਤਾ chandigarh ਸਾਡਾ, ਬਿੱਲੀਆਂ ਲੜਦੀਆਂ ਰਹੀਆਂ ਤੇ ਜਿਹਨੇ ਮਲਾਈ ਖਾਣੀ ਸੋ ਮਲਾਈ ਖਾਂਦੇ ਰਹੇ ਸੀ ਸੈਂਟਰ ਗੌਰਮੈਂਟ। ਕਿਉਂ? ਸੈਂਟਰ ਗੌਰਮੈਂਟ ਨੂੰ ਸਾਰਾ ਟੈਕਸ chandigarh ਦਾ ਉਹਨਾਂ ਨੂੰ ਜਾਂਦਾ। ਬਦਲਾਵ ਉਦੋਂ ਆਇਆ ਜਦੋਂ ਸੈਂਟਰ ਗੌਰਮੈਂਟ ਨੇ ਦਿਖਾ ਦਿੱਤਾ ਵੀ ਅਸੀਂ ਮਾਲਕ ਹਾਂ ਬਈ, ਤੁਹਾਨੂੰ ਤਾਂ ਵਰਤਣ ਨੂੰ ਦਿੱਤਾ ਗਿਆ chandigarh. 2022 ਦੇ ਵਿੱਚ ਯੂਨੀਅਨ ਹੋਮ ਮਿਨਿਸਟਰ ਨੇ ਕਿਹਾ ਵੀ ਅਸੀਂ ਕਰਾਂਗੇ, 27 ਮਾਰਚ ਨੂੰ ਅਨਾਉਂਸ ਕੀਤਾ ਗਿਆ ਵੀ ਹੁਣ chandigarh ਦੇ ਵਿੱਚ ਸੈਂਟਰਲ ਸਰਵਿਸ ਰੂਲ ਚੱਲਿਆ ਕਰਨਗੇ ਜੀ 1 ਅਪ੍ਰੈਲ ਤੋਂ। ਅੱਗੇ ਰੂਲ ਪੰਜਾਬ ਤੇ haryana ਆਪਦੇ ਚਲਾਉਂਦੇ ਸੀਗੇ, ਆਪਦੇ ਕਾਨੂੰਨ ਉੱਥੇ ਇੰਪਲੀਮੈਂਟ ਕਰਦੇ ਸੀਗੇ। 2022 ਚ ਕਹਿੰਦੇ ਸਰਕਾਰ ਕਹਿੰਦੀ ਇਹ ਤਾਂ ਸਾਡਾ ਯਾਰ, ਤੁਹਾਨੂੰ ਤਾਂ ਵਰਤਣ ਨੂੰ ਦਿੱਤਾ ਸੀਗਾ। 2022 ਦੇ ਵਿੱਚ ਫਿਰ ਉੱਥੇ ਸੈਂਟਰਲ ਰੂਲ ਚੱਲਣ ਲੱਗ ਪਏ। ਜਿੰਨੇ ਵੀ ਸਰਕਾਰੀ ਅਧਿਕਾਰੀ ਸੀਗੇ ਉਹਨਾਂ ਨੂੰ ਜੋ ਵੀ ਤਨਖਾਹ ਵਗੈਰਾ ਹੁੰਦੀ ਸੀਗੀ, ਜਿਹੜੇ ਉਹਨਾਂ ਸਰਵਿਸ ਦੇ ਪ੍ਰੋਸੀਜਰ ਸੀਗਾ, ਉਹ ਸਾਰਾ ਸੈਂਟਰ ਦਾ ਹੋ ਗਿਆ। ਤੇ ਪਿਛਲੇ ਕੁਝ ਸਾਲਾਂ ਤੋਂ ਜੇ ਤੁਹਾਨੂੰ ਨਹੀਂ ਪਤਾ, ਜਾਣ ਕੇ ਹੈਰਾਨੀ ਹੋਊਗੀ, ਜਿੰਨੇ ਵੀ ਵੱਡੇ ਅਧਿਕਾਰੀ ਨੇ ਉਹ ਸਾਰੇ ਸੈਂਟਰ ਦੁਆਰਾ ਉੱਥੇ ਲਾਏ ਜਾ ਰਹੇ ਨੇ। ਪਹਿਲਾਂ ਕੀ ਹੁੰਦਾ ਸੀਗਾ, ਪੰਜਾਬ ਤੇ haryana ਆਪਣੇ ਅਧਿਕਾਰੀਆਂ ਨੂੰ ਲਾਉਂਦਾ ਸੀਗਾ ਉਹਨੂੰ ਚਲਾਉਣ ਦੇ ਲਈ। ਹੌਲੀ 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 ਹੁਣ ਸਰਕਾਰ ਨੇ ਆਪਦੇ ਬੰਦੇ ਉੱਥੇ ਲਾਉਣੇ ਸ਼ੁਰੂ ਕਰ ਦਿੱਤੇ, ਰੂਲ ਉਹਨਾਂ ਦੇ ਹੋ ਗਏ, ਬੰਦੇ ਸੈਂਟਰ ਦੇ ਸਿੱਧੇ ਲੱਗਣੇ ਉੱਥੇ ਸ਼ੁਰੂ ਹੋ ਗਏ ਆ। ਸਾਡੇ ਕੋਲ ਕੀ ਰਹਿ ਗਿਆ? ਤੇ ਰਹਿੰਦੀ ਖੁੰਦੀ ਕਸਰ ਸਾਨੂੰ ਹੁਣ ਜਿਹੜੀ ਖਬਰ ਸੁਣਨ ਨੂੰ ਮਿਲ ਗਈ, ਉਹ ਕਿਹੜੀ ਮਿਲ ਗਈ ਆ ਵੀ ਬਾਈ ਹੁਣ ਉੱਥੇ ਜ਼ਮੀਨ ਵੀ ਦਿੱਤੀ ਜਾ ਰਹੀ ਹੈ ਹਰਿਆਣੇ ਨੂੰ। ਸੋ ਕਿਤੇ ਨਾ ਕਿਤੇ ਸਾਨੂੰ ਇੱਕ ਧੂੰਏਂ 'ਚ ਰੱਖਿਆ ਗਿਆ ਆ, ਸਾਨੂੰ ਪਤਾ ਹੀ ਨਹੀਂ ਲੱਗਿਆ ਇੰਨਾ ਕੁਝ ਹੋ ਕਿਵੇਂ ਗਿਆ। ਸਾਡੀਆਂ ਸਰਕਾਰਾਂ ਨੂੰ ਸਿਰਫ ਵੋਟਾਂ ਨਾਲ ਮਤਲਬ ਸੀਗਾ ਤੇ ਸਾਡੇ ਲੋਕਾਂ ਨੂੰ ਵੀ ਸ਼ਾਇਦ chandigarh ਪ੍ਰਤੀ ਪਿਆਰ ਨਹੀਂ ਹੈਗਾ। ਇਹ ਮੈਂ ਗੱਲ ਕਿਉਂ ਕਹੀ ਆ? ਕਿਤੇ ਗੇੜਾ ਮਾਰ ਕੇ ਆਓ chandigarh, ਉੱਥੇ ਜਿੰਨੇ ਪੁਲਿਸ ਵਾਲੇ ਹੋਣਗੇ ਉਹਨਾਂ ਵਿੱਚੋਂ 10% ਵੀ ਸਾਡੇ ਪੰਜਾਬੀ ਨਹੀਂ ਹੈਗੇ। ਉੱਥੇ ਜਿੰਨੇ ਕਾਰੋਬਾਰ ਖੋਲ੍ਹੇ ਹੋਏ ਆ ਉਹਨਾਂ ਵਿੱਚੋਂ ਸ਼ਾਇਦ 10-15% ਸਾਡੇ ਹੋਣਗੇ। PAU university ਜਾ ਕੇ ਆਏ, ਉੱਥੇ ਸ਼ਾਇਦ 10-15% ਪੰਜਾਬੀ ਹੋਣਗੇ। ਜਦ ਯਾਰ ਅਸੀਂ ਆਪਣਾ ਹੱਕ ਛੱਡ ਦਿੱਤਾ, ਅਸੀਂ ਸਰਕਾਰਾਂ ਨੂੰ ਕਿਉਂ ਬਲੇਮ ਕਰੀਏ? ਜਦੋਂ ਪੰਜਾਬ ਦੇ ਬੱਚਿਆਂ ਨੂੰ ਵਾਰੀ ਆਉਂਦੀ ਆ ਜਾਂ chandigarh ਵਿੱਚ ਕੋਈ ਭਰਤੀ ਆਉਂਦੀ ਆ, ਸਰਕਾਰੀ ਭਰਤੀ ਆਉਂਦੀ ਆ, ਅਸੀਂ ਫਾਰਮ ਹੀ ਨਹੀਂ ਭਰਦੇ, ਅਸੀਂ ਉੱਥੇ ਲੱਗਦੇ ਹੀ ਨਹੀਂ। ਸਾਰੀ ਪੁਲਿਸ ਦੂਜੀਆਂ ਸਟੇਟਾਂ ਦੀ ਆ, ਅਸੀਂ ਕਹਿੰਦੇ ਰਾਜਧਾਨੀ ਸਾਡੀ ਆ, ਸਾਡੀ ਉੱਥੇ ਪੁਲਿਸ ਨਹੀਂ ਹੈਗੀ, ਸਾਡੇ ਉੱਥੇ ਮੁੰਡੇ ਪੁਲਿਸ ਦੇ ਵਿੱਚ ਨਹੀਂ ਹੈਗੇ। ਕਿਉਂ ਅਸੀਂ ਪੇਪਰ ਹੀ ਨਹੀਂ ਦੇਣ ਜਾਂਦੇ ਜੀ? ਕੀ ਲੋੜ ਆ ਸਾਨੂੰ? ਹਾਂ, ਅਸੀਂ ਧਰਨਾ ਜ਼ਰੂਰ ਲਾ ਦਾਂਗੇ ਬਾਰਡਰ ਦੇ ਉੱਤੇ ਵੀ ਸਾਡਾ chandigarh ਆ, ਅਸੀਂ ਪੱਲੀਆਂ ਲੈ ਕੇ ਬੈਠ ਜਾਂਗੇ, ਪਰ ਅਸੀਂ ਪੜ੍ਹ ਕੇ ਉੱਥੇ ਅਫਸਰ ਨਹੀਂ ਲੱਗਣਾ। ਇਹ ਕੰਮ ਨਹੀਂ ਸਾਡੇ ਕੋਲ ਹੋਣਾ, ਇਹ ਕੰਮ ਔਖਾ ਜੀ ਬਸ। ਸੋ chandigarh ਇਕੱਲਾ ਸਰਕਾਰਾਂ ਦੇ ਕਹਿਣ ਨਾਲ ਜਾਂ ਰੌਲਾ ਪਾਉਣ ਨਾਲ ਨਹੀਂ ਮਿਲਣਾ, ਸਾਨੂੰ ਆਪ ਵੀ ਹੰਬਲਾ ਮਾਰਨਾ ਪੈਣਾ। ਅਸੀਂ ਸਰਕਾਰੀ ਤੰਤਰ 'ਚ ਜਾਈਏ, ਉਸ ਉੱਤੇ ਬੈਠ ਕੇ ਆਪਣੇ ਪੱਖ ਨੂੰ ਰੱਖੀਏ ਵੀ ਇਹ ਸ਼ਹਿਰ ਤਾਂ ਸਾਡਾ ਜੀ। ਇੱਕ ਵਾਰ ਤੁਸੀਂ ਜ਼ਰੂਰ ਦੱਸਿਓ ਇਹ ਵੀਡੀਓ ਕਿੱਦਾਂ ਦੀ ਲੱਗੀ, chandigarh ਸਾਡਾ ਕਿ ਨਹੀਂ ਸਾਡਾ, ਇਹ ਇਨਫੋਰਮੇਸ਼ਨ ਕਿਵੇਂ ਦੀ ਲੱਗੀ। ਉਮੀਦ ਆ ਵਧੀਆ ਲੱਗੀ ਹੋਊਗੀ, ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਮੈਂ ਉਮੀਦ ਕਰਦਾ ਆਪਣਾ ਕਨਸੈਪਟ ਸਮਝਾਉਣ ਦੇ ਵਿੱਚ ਮੈਂ ਕਾਮਯਾਬ ਰਿਹਾ ਹੋਊਂਗਾ, ਤੁਸੀਂ ਪੂਰੇ ਤਰੀਕੇ ਨਾਲ ਸਮਝ ਲਿਆ ਹੋਊਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਆ। ਸੋ ਜਾਂਦੇ ਜਾਂਦੇ ਇੱਕ ਹੋਰ ਇਨਫੋਰਮੇਸ਼ਨ ਦੇ ਕੇ ਜਾਊਂਗਾ, ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਾਂਦੇ ਜਾਂਦੇ ਇੱਕ ਹੋਰ ਇਨਫੋਰਮੇਸ਼ਨ ਦੇ ਕੇ ਜਾਊਂਗਾ, ਜੇ ਤੁਹਾਡਾ ਕੋਈ ਭੈਣ ਭਰਾ DSP, SDM ਜਾਂ ਤਹਿਸੀਲਦਾਰ ਬਣਨਾ ਚਾਹੁੰਦਾ ਆ ਤਾਂ ਉਹ ਪੰਜਾਬ ਦੇ ਵਿੱਚ DSP, SDM, ਤਹਿਸੀਲਦਾਰ ਬਣ ਸਕਦਾ ਹੈ। ਉਹਦੀ ਉਮਰ 21 ਤੋਂ 37 ਜੋ ਜਨਰਲ ਕੈਟਾਗਰੀ ਦਾ ਹੈ, ਤੇ ਜੇ ਉਹ OBC ਜਾਂ SC ਤਾਂ ਉਸਦੀ ਉਮਰ 21 ਤੋਂ 42 ਸਾਲ ਹੋਣੀ ਚਾਹੀਦੀ ਹੈ, ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ। ਇਹਦੇ ਰਿਗਾਰਡਿੰਗ ਇਹਨਾਂ ਅਫਸਰ ਪੋਸਟਾਂ ਦੇ ਲਈ ਜਿਹੜਾ ਐਗਜ਼ਾਮ ਹੁੰਦਾ ਉਹਦੇ ਲਈ ਕੋਈ ਜਾਣਕਾਰੀ ਚਾਹੀਦੀ ਹੋਵੇ, ਐਡਮਿਸ਼ਨ ਲੈਣੀ ਹੋਵੇ ਬੈਚ ਦੇ ਵਿੱਚ, ਤਾਂ ਆਪਾਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ ਵੀ ਕਿਵੇਂ PCS ਅਫਸਰ ਬਣਿਆ ਜਾਂਦਾ ਆ, ਕਿਵੇਂ ਇਹ ਐਗਜ਼ਾਮ ਹੁੰਦਾ, ਐਗਜ਼ਾਮ ਦਾ ਪੈਟਰਨ ਕੀ ਆ, ਕਿਵੇਂ ਤਿਆਰੀ ਕਰਨੀ ਆ, ਕਿੰਨਾ ਸਮਾਂ ਲੱਗਦਾ ਆ। ਸੋ ਸਾਰੀ ਜਾਣਕਾਰੀ ਤੁਹਾਨੂੰ ਇਸ ਨੰਬਰ ਦੇ ਉੱਤੇ ਕਾਲ ਕਰਕੇ ਪਤਾ ਲੱਗ ਜਾਊਗੀ। ਅਫਸਰ ਬਣੋ, ਪੰਜਾਬ ਦੇ ਸਾਰੇ ਸਰਕਾਰੀ ਅਹੁਦਿਆਂ ਉੱਤੇ ਆ ਕੇ ਬੈਠੋ, ਤਾਂ ਹੀ ਪੰਜਾਬ ਆਪਣਾ ਰੰਗਲਾ ਪੰਜਾਬ ਬਣੂਗਾ ਤੇ ਅਫਸਰ ਬਣ ਕੇ ਹੀ ਆਪਾਂ chandigarh ਆਪਣਾ ਲੈ ਸਕਦੇ ਹਾਂ। ਸਰਕਾਰਾਂ ਨੂੰ ਸਵਾਲ ਪੁੱਛੋ ਜਿਹਨਾਂ ਨੂੰ ਹੁਣ ਤੱਕ ਵੋਟਾਂ ਪਾਉਂਦੇ ਆਏ ਆ ਵੀ ਇਹ ਜਿਹੜੀ ਇੰਨੀ ਖਬਰ ਹੈ ਸਾਨੂੰ ਤੁਸੀਂ ਕਿਉਂ ਨਹੀਂ ਦੱਸੀ ਬਈ। ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ, ਵਧੀਆ ਲੱਗੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ।